ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਰਵਾਨਗੀ ਹੈ ਜੀ ਸਾਡੀ ਸ਼੍ਰੀ ਅੰਮ੍ਰਿਤਸਰ ਤੋਂ, ਤੇ ਬੜੀ ਸ਼ਰਧਾ ਪੂਰਵਕ ਜੀ ਅਸੀਂ ਨਮਸਕਾਰ ਕੀਤਾ, ਅਰਦਾਸਾਂ ਬੇਨਤੀਆਂ ਕੀਤੀਆਂ, ਦੇਹ ਅਰੋਗਤਾ ਲਈ ਕੀਤੀਆਂ, ਮਨੋਕਾਮਨਾਵਾਂ ਪੂਰੀਆਂ ਹੋਣ। ਸੋ ਰੇਲਵੇ ਸਟੇਸ਼ਨ ਅਸੀਂ ਗਏ ਆ ਪਹੁੰਚ, ਠੀਕ। ਤੇ ਹੁਣ ਆਪਾਂ ਅੰਦਰ ਦਾ ਦੇਖਦੇ ਆ ਮਾੜਾ ਮੋਟਾ ਵਿਊ ਸ਼ੂ ਕਿੱਦਾਂ ਦਾ। ਤੇ ਮੈਂ ਇੱਕ ਬੁੱਕ ਖਰੀਦੀ ਅੱਜ, ਔਰ ਕੁਛ ਨਹੀਂ ਲਿੱਤਾ, ਮਾਨਵ ਤੇ ਪ੍ਰਕਿਰਤੀ, ਬਹੁਤ ਸੋਹਣੀ ਬੁੱਕ ਆ, ਪੂਰਾ ਪੜ੍ਹ ਕੇ ਤੁਹਾਨੂੰ ਦੱਸਾਂਗੇ। ਸਾਰਾ ਇੱਥੇ ਦਾ ਨਕਸ਼ਾ, ਪਲੇਟਫਾਰਮ ਵਗੈਰਾ ਆਇਆ ਫਲਾਣਾ ਫਲਾਣਾ ਧਮਕਾ। ਸੋ ਹੁਣ ਆਪਾਂ ਚੱਲਦੇ ਆਂ ਜੀ ਅੰਦਰ, ਠੀਕ। ਉੱਧਰ ਤੇ ਮਿਲਣੀ ਹੈ ਜੀ ਟਿਕਟਾਂ। ਆਹ ਦੇਖੋ, ਸ਼੍ਰੀ ਦੁਰਗਿਆਨਾ ਮੰਦਿਰ ਅੰਮ੍ਰਿਤਸਰ, ਹਰਮੰਦਰ ਸਾਹਿਬ। ਕਿੰਨਾ ਵਧੀਆ ਹੈ ਨਾ, ਐਨ ਬਣਾਇਆ ਹੋਇਆ।
ਹਾਂ, ਮਸ਼ੀਨ ਹੈ ਸਫਾਈ ਕਰਨ ਵਾਲੀ।
ਕਹਿੰਦੇ ਵੀ ਜੇ ਉਰੇ ਚੋਰੀ ਵਗੈਰਾ ਹੋ ਜਾਵੇ, ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਹੈ, ਠੀਕ ਹੈ। ਚੋਰੀ ਵੈਸੇ ਹੋਣੀ ਨਹੀਂ ਚਾਹੀਦੀ, ਕਿਹੜੇ ਕਾਰਨਾਂ ਕਰਕੇ ਚੋਰੀਆਂ ਹੁੰਦੀਆਂ ਉਹ ਸਾਰਾ ਕੁਝ ਦੱਸਿਆ ਹੋਇਆ। ਅਣਪਛਾਤੇ ਵਿਅਕਤੀ ਨਾਲ ਸੰਬੰਧ ਨਹੀਂ ਰੱਖਣਾ, ਬਹੁਤ ਸਾਰੀਆਂ ਗੱਲਾਂ ਲਿਖੀਆਂ ਹੋਈਆਂ। ਖਿੜਕੀ ਦੇ ਕੋਲ ਨਹੀਂ ਰੱਖਣਾ ਜਦ ਤੁਸੀਂ ਟ੍ਰੇਨ ਦੇ ਵਿੱਚ ਬੈਠੇ ਹੋ, ਠੀਕ ਹੈ। ਮੁਸਾਫਿਰ ਦੇ ਸਮਾਨ ਦੀ ਚੋਰੀ ਦੇ ਸੰਬੰਧ ਵਿੱਚ ਗੱਲਾਂ ਨੇ। ਫਿਰ ਆਹ ਦੱਸਿਆ ਵਾ, ਸਿਰਿਆ ਹੱਥ ਦੁਆਰਾ 40 ਕਿਲੋ ਦਾ ਵਜ਼ਨ ਦਾ ਗਲਾਈ। ਅੱਛਾ ਵੀ ਜਿਵੇਂ ਹੁਣ ਟ੍ਰੇਨ 'ਚ ਉਤਰੇ ਕੂਲੀ ਨਹੀਂ ਖੜੇ ਹੁੰਦੇ, ਕੋਈ ਕੂਲੀ ਕੂਲੀ ਕਹਿੰਦੇ ਪਤਾ ਨਹੀਂ ਉਹਨੂੰ, ਉਹਨਾਂ ਦੇ ਸਮਾਨ ਦੀ ਉਹ ਗੱਲ ਕਰਦੇ ਆ, ਸਿਰ ਪਰ ਰੱਖਣਾ ਏ, ਹੱਥ 'ਚ ਫੜਨਾ ਏ, ਉਹ ਸਾਰੀਆਂ ਗੱਲਾਂ ਦੀਆਂ ਇੱਥੇ ਵਿਸ਼ੇਸ਼ਤਾਵਾਂ ਦੱਸੀਆਂ ਹੋਈਆਂ। ਤੇ ਉਧਰ ਟਾਈਮਿੰਗ ਆ ਪਾਈ ਸਾਰੀ, ਜਿੰਨੀਆਂ ਜਿੰਨੀਆਂ ਹੁਣ ਟ੍ਰੇਨਾਂ ਨੇ ਆਪਣੇ ਆਪਣੇ ਸਮੇਂ ਦੇ ਨਾਲ ਆਉਣਾ, ਉਹ ਸਾਰੀਆਂ ਦੱਸੀਆਂ ਹੋਈਆਂ। ਰਵੀ ਐਕਸਪ੍ਰੈਸ, ਅਸੀਂ ਰਵੀ ਐਕਸਪ੍ਰੈਸ 'ਚ ਜਾਣਾ ਮੇਰੇ ਖਿਆਲ 'ਚ। ਤੇ ਸਾਡੀ ਫੈਮਿਲੀ ਬੈਠੀ ਆ ਉੱਧਰ ਸਾਰੀ, ਆ ਜਾਓ ਮਿਲਦੇ ਆ। ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ।
ਸਾਡਾ ਬੰਦਾ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਸਾਰੀਆਂ, ਸਤਿ ਸ੍ਰੀ ਅਕਾਲ ਜੀ। ਅਸੀਂ ਲਿਆ ਜੀ ਪਿਸਤੌਲਾ।
ਪਿਸਤੌਲਾਂ ਲਿਆਂਦੀਆਂ, ਰਾਸਤੇ 'ਚ ਡਾਕੂ ਡੂਕੂ ਟੱਕਰ ਕੇ ਫਿਰ ਲੜਨਾ ਪੈ ਸਕਦਾ ਹੈ।
ਟੱਕਰ ਗਏ ਆਏ ਆ ਨਾ ਫਿਰ ਹੁਣ ਲੜ। ਹਾਂ, ਇਹ ਆਏ ਆ ਨਾ ਵੀ ਪੈਸੇ ਪੂਸੇ ਜ਼ਿਆਦਾ ਹੈ।
ਨਾ ਪੁੱਤ ਨਾ। ਹਾਂ, ਪੈਸੇ ਪੂਸੇ ਜ਼ਿਆਦਾ ਹੈ। ਇੱਧਰ ਵੀ ਬੜੀ ਪਿਸਤੌਲ ਚੱਕੀ ਵੀ, ਇੱਧਰ ਦੀਦੀ ਨੂੰ ਵੀ ਮਿਲੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਧਰ ਦੀਦੀ ਕੋਲ ਵੀ ਖਾਸਾ ਕੁਛ ਆ ਅੱਜ। ਮੈਂ ਕਹਿੰਦੀ ਪਿਸਤੌਲ ਤਾਂ ਹੀ ਬੜੀ ਚੱਕੀ ਹੋਈ ਆ। ਤੂੰ ਵੀ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਸਾਰੇ ਠੀਕ ਹੋਵੋਗੇ।
ਤੂੰ ਵੀ ਠੀਕ ਹੋਵੋਗੇ, ਠੀਕ ਆ।
ਕੱਢਣੇ ਉਰੇ ਨਹੀਂ ਕੱਢਣੀ ਪੁੱਤ, ਟ੍ਰੇਨ ਚ ਕੱਢੂਗੇ।
ਉਰੇ ਨਹੀਂ, ਬਸ ਹੀ ਆ ਰਹੀ ਹੈ ਜੀ।
ਹਾਂ,
ਕਿੱਥੇ ਤੱਕ ਦਾ
ਪਤਾ ਨਹੀਂ, ਹੁਣ ਦੇਖੋ।
ਬੁਲਾਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਕੀ ਇਨਫੋਰਮੇਸ਼ਨ ਲੈ ਕੇ ਆਏ?
ਪੈਸੇ ਦੇ ਕੇ ਆਈ ਆ ਚਾਚੇ। ਨਹੀਂ ਪੁੱਛ ਲੈਣਾ ਕਿ ਕੋਈ ਨਾ।
ਔਰ 9 ਵੱਜ ਗਏ ਆ।
ਉਹ ਦੀਦੀ ਕਹਿੰਦੇ ਮੇਰਾ ਮੱਥਾ ਨਹੀਂ ਲੱਗਣਾ ਹੈਗਾ।
ਨਹੀਂ ਮਾਸੀ, ਮੇਰਾ ਮੱਥਾ ਨਹੀਂ, ਬਾਅਦ ਚ ਗੱਲ ਕਰਾਂਗੇ।
ਮੈਂ ਤਾਂ ਆਪ ਕਿਹਾ ਵੀ ਵਿਆਜ ਨਾਲ ਦੇ ਦੀ। ਆ ਮੈਂ ਕਹਿੰਦੀ ਹਾਂ, ਵਿਆਜ ਨਾਲ ਲੈਣੇ ਅਸੀਂ
ਸਣੇ ਵਿਆਜ।
ਸਣੇ ਵਿਆਜ।
ਚੱਲੀਏ ਟੈਂਟ ਨੂੰ।
ਕਿੱਥੇ ਨੂੰ? ਟ੍ਰੇਨ ਚ ਨੂੰ।
ਅਸੀਂ ਤਾਂ ਜਾਣਾ ਜਹਾਜ਼,
ਅਸੀਂ ਜਹਾਜ਼ 'ਚ ਜਾਣਾ, ਤੂੰ ਟ੍ਰੇਨ 'ਚ ਜਾ।
ਠੀਕ ਆ। ਇੱਕ ਜਾਣਾ ਮੈਂ, ਇੱਕ ਜਾਣਾ ਪੀ ਛੇ ਨੇ, ਅੱਛੀ ਨੇ, ਠੀਕ ਆ ਗੱਲ।
ਜੱਛੀ ਨੇ।
ਇੱਕ ਗੋਲੂ ਨੇ ਜਾਣਾ ਹੈ,
ਗੋਲੂ ਦੀ ਹੈ ਕਿ ਕਾਤੀ ਉਹੀ ਗੱਲ, ਮੋਲੂ ਮੋਲੂ ਮੰਮੇ ਤੇ।
ਮੋਲੂ ਨੇ ਜਾਣਾ ਇੱਕ, ਠੀਕ ਹੈ ਗੱਲ।
ਹਾਂ, ਦੋਹੇ ਦੀਦੀਆਂ ਨੇ,
ਇੱਕ ਜਾਣਾ ਹੈ ਉਹ ਮੇਰੇ ਦੋਹਾਂ ਦੀਦੀਆਂ ਨੇ, ਠੀਕ ਹੈ ਗੱਲ।
ਇੱਕ ਬੜੀ ਦੀਦੀ ਨੇ ਜਾਣਾ ਹੈ।
ਉਹ ਹਾਂ,
ਬਸ ਫਿਰ ਤੂੰ ਰਹਿ ਗਈ ਕੱਲੀ, ਤੂੰ ਆਪਣੀ ਮੰਮਾ ਨਾਲ ਜਾ।
ਨਾ ਮੇਰਾ ਪੁੱਤ,
ਮੇਰਾ ਬੋਤਲ ਫੇਰ ਸਿੱਟੀ ਚੱਕਰ ਨੇ।
ਆ ਕੋਈ ਨਹੀਂ, ਫੇਰ ਵੀ ਜਾ।
ਖੇਡਣੇ ਵਾਲੀ ਚੀਜ਼ ਆ, ਪਾਣੀ ਪੀਣਾ ਇਹਨਾਂ ਨੇ।
ਪਾਣੀ ਪੀਣਾ ਜੀ, ਲਿਆ ਪੁੱਤ ਉਰਾਂ ਨੂੰ,
ਹਾਏ ਅੰਮਾ।
ਲਿਆ ਉਰਾਂ ਨੂੰ।
ਹੋਰ ਭਰ ਲੈਨੇ ਆ।
ਹੋਰ ਪਾਉਂਗੇ, ਹੋਰ ਪਾਉਂਗੇ।
ਹਾਏ ਵਿੱਚ, ਹਾਏ ਵਿੱਚ ਹਾਲਾ ਮੈਨੂੰ ਮਿਰਚ ਲੱਗਣੀ ਆ ਬਾਅਦ ਚ।
ਆ ਚੱਕੋ ਬੈਗ।
ਆ ਆ
ਚਲੋ ਚੱਕੋ, ਚਲੋ ਚਲੋ।
ਆ
ਜਾ ਕੇ ਸੀਟਾਂ ਮਿਲੋ ਆਪਣੀਆਂ, ਪਾਣੀ ਰੱਖੋ।
ਆ ਜਾ ਰੀਤਾ।
ਚਲੋ ਚਲੋ, ਟ੍ਰੇਨ ਖੜੀ ਆ ਜਾ ਕੇ।
ਮੋਲੂ ਚੱਲ ਭਾਈ।
ਲਓ ਜੀ ਇੱਧਰ।
0 पठानकोट से चलकर दिल्ली को जाने वाली कुछ ही समय में प्लेटफॉर्म क्रमांक 1 पर आ रही।
ਪਤਾ ਨਹੀਂ ਕਿਹੋ ਜਿਹੀ ਲਿਫਟ ਚੱਲਦੀ ਹੋਣੀ।
ਯਾਤਰੀਓ ਕਿਰਪਾ ਧਿਆਨ ਦਿਓ, ਗੱਡੀ ਨੰਬਰ 224 3 0।
ਹਾਂਜੀ, ਕੀ ਹੋ ਗਿਆ ਇੱਧਰ? ਇੱਥੇ ਖੜ ਗਏ।
ਟ੍ਰੇਨ ਪਤਾ ਕਰਨ ਗਏ ਆ।
ਅੱਛਾ,
ਉਰੇ ਤੇ ਖੜ ਕੇ ਦੇਖੂਗੀ।
ਇੱਥੋਂ ਕਹਿੰਦੇ ਛਾਲ ਮਾਰਨੀ ਉੱਤੋਂ।
ਉਹ ਦੀਦੀ ਦੇ ਮਾਸੜ ਜੀ ਤੇ ਪਤਾ ਕਰਨ ਗਏ ਆ।
ਛਾਲ ਮਾਰ ਦੇਣੀ ਇੱਥੇ ਤੇ ਟ੍ਰੇਨ।
ਨਾ ਘਾਟਾ ਪੈ ਜੂ ਮੈਨੂੰ। ਮੈਨੂੰ ਤਾਂ ਤਿੰਨੇ ਨਣਦਾਂ ਚਾਹੀਦੀਆਂ, ਇੱਕ ਨਹੀਂ ਚਾਹੀਦੀ, ਦੋ ਨਹੀਂ ਚਾਹੀਦੀਆਂ। ਉਹ ਤਿੰਨਾਂ ਦਾ ਫਿਰ ਥੋੜਾ ਥੋੜਾ ਪਿਆਰ ਮਿਲ ਕੇ ਕਿੰਨਾ ਕੁਝ ਬਣਦਾ ਹੈ।
ਹਾਂ,
ਤਾਂ ਹੀ ਤਾਂ ਮੈਂ ਕਿਹਾ ਠੀਕ ਆ, ਵਾਹਿਗੁਰੂ ਵਾਹਿਗੁਰੂ। ਉਧਰ ਨੂੰ ਵੀ ਦਿਖਾਵਾਂ ਉਹਨੂੰ, ਦੇਖ ਉੱਧਰ। ਅੰਬ ਕਿੱਥੇ ਆ, ਅੰਬ? ਅੰਬ ਕਿੱਥੇ ਆ?
ਆਇਆ।
ਓ ਤੂੰ ਫਿਰ ਜਹਾਜ਼ 'ਚ ਨਹੀਂ ਜਾਣਾ। ਆ ਤੇਰੇ ਬੁੱਕ ਆ, ਤੈਨੂੰ ਪੜਨ ਨੂੰ ਲੈ ਕੇ ਆਈ ਆ। ਮੂੰਹ ਕਿਵੇਂ ਕਰਦੀ ਆ?
Jasmine ਕਿੱਥੇ ਆ?
ਹਾਂ।
9:20 ਤੇ ਚੈੱਕ ਕਰੀ ਵੀ ਤਾਂ ਟ੍ਰੇਨ ਆਉਣੀ ਉੱਥੇ।
ਹਾਂ, 9:25 ਤੇ।
ਚਲੋ ਫਿਰ ਇੱਕ ਨੰਬਰ ਉੱਪਰ, ਉਹ ਦੋ ਨੰਬਰ ਪਰ ਉੱਤਰ ਤੋਂ ਦਵੱਲੇ ਨੂੰ ਦੇਖਣਾ ਕਿੱਧਰ ਕਹਿੰਦੇ ਕਿੱਧਰ ਨੂੰ ਆ।
ਚਲੋ।
ਹਾਂ ਹਾਂ, ਚਲੋ ਚਲੋ ਚਲੋ।
ਲਓ ਜੀ, ਲੱਗੇ ਚੱਲਣ।
ਇੱਧਰ ਨੂੰ ਪੁੱਤ, ਆ ਨਿਆਣਿਆਂ ਨੂੰ ਫੜ ਕੇ ਰੱਖੋ,
ਅੱਧਾ ਤਾਂ
ਬਹੁਤ ਭਾਰਾ।
ਜੇ ਵੀ ਅੱਗੇ ਪਿੱਛੇ ਹੋਗਾ ਪਹੁੰਚ ਲਵੇ ਤੁਸੀਂ ਤਾਂ।
ਫੜ ਲੈਂਦੇ। ਉੱਪਰ ਹੀ ਫੜ ਲਾ।
ਉਹ ਕਹਿੰਦਾ ਅਨਾਉਂਸਮੈਂਟ ਦਾ ਧਿਆਨ ਰੱਖਿਓ, ਜਨਰਲ ਟਿਕਟ ਇਹਦੇ ਪਰ ਟ੍ਰੇਨ ਨੰਬਰ ਨਹੀਂ ਹੁੰਦਾ।
ਆ ਦੇਖੋ ਪਰ ਦਿੱਲੀ ਜੰਕਸ਼ਨ ਔਨ ਟਾਈਮ 9:25।
ਇੱਧਰ ਨੂੰ, ਇੱਧਰ ਨੂੰ ਵੜ ਦੇਣਾ ਭਾਈ।
ਆਇਆ ਜੀ ਅੰਮ੍ਰਿਤਸਰ ਦਾ ਰੇਲਵੇ ਸਟੇਸ਼ਨ। ਲਓ ਜੀ, ਰੋਪੜ ਵਾਲੀ ਟ੍ਰੇਨ 'ਚ ਬਹਿ ਗਈ ਆ ਸਾਰੀ ਸੰਗਤ, ਥੱਲੇ ਬੈਠੀ ਆ। ਥੱਲੇ ਬਹਿ ਕੇ ਕਿੱਦਾਂ ਦਾ ਲੱਗਣ ਡਿਆ?
ਬਹੁਤ ਵਧੀਆ।
ਬਹੁਤ ਵਧੀਆ।
ਮੈਂ ਆਪਣੀ ਭੈਣ ਨੂੰ ਜਾ ਕੇ ਦੱਸੂਗੀ।
ਮਾਸੀ ਜੀ, ਕਿੱਦਾਂ ਲੱਗਦਾ ਥੱਲੇ ਬਹਿ ਕੇ?
ਹਾਂ, ਠੀਕ ਹੈ।
ਉੱਧਰ ਬੈਠੇ ਆ ਮਾਸਟਰ ਜੀ ਹੋਣੇ। ਆਪਾਂ ਇੱਧਰ ਰਹਿ, ਗੇਟ ਖੁੱਲਾ ਹੋਇਆ।
ਠੀਕ ਹੈ, ਇੱਧਰ ਹੈ। ਕਿੰਨਾ ਲੈ ਕੇ ਆਣਾ?
ਨਹੀਂ ਲੱਭਦੇ।
ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਰੇਲਵੇ ਸਟੇਸ਼ਨ ਤੇ। ਗੱਡੀ ਆਪਾਂ ਲਾਤੀ ਬਾਹਰੇ। ਗੱਡੀ ਜੇ ਅੰਦਰ ਲਾਉਂਗੇ, ਅੰਦਰ ਪਾਰਕਿੰਗ ਲੱਗ ਜਾਣੀ। ਲੱਗਣੇ ਤਾਂ ਉਰੇ 5 ਮਿੰਟ ਆ, ਪਤਾ ਨਹੀਂ 10 ਮਿੰਟ ਆ, ਕਾਹਨੂੰ ਪਰਚੀ ਕਟਾਉਣੀ ਹੈ ਨਾ। ਆਪਾਂ ਬਾਹਰ ਖੜਾਤੀ ਗੱਡੀ ਸੜਕ ਤੇ ਸਾਈਡ ਲਾ ਕੇ। ਅੰਦਰ ਤੁਹਾਨੂੰ ਪਤਾ ਹੀ ਆ, ਇਹਨਾਂ ਨੇ ਜੇ ਜ਼ਿਆਦਾ ਨਹੀਂ 50 ਰੁਪਈਏ ਲੈ ਲੈਣੇ 10 ਮਿੰਟਾਂ ਦੇ, ਤਾਂ ਕਰਕੇ ਫਿਰ ਹੁਣ ਬਾਹਰ ਹੀ ਲਾਤੀ ਆਪਾਂ। ਹੁਣ ਫੋਨ ਉਡੀਕ ਰਹੇ ਆ, ਪਹਿਲਾਂ ਪਹੁੰਚ ਗਿਆ ਮੈਂ ਉਹਨਾਂ ਦੇ ਆਉਣ ਤੋਂ। ਜੈਸਮੀਨ ਦਾ ਜਦੋਂ ਮੈਨੂੰ ਫੋਨ ਆਇਆ, ਕਹਿੰਦੀ ਅਸੀਂ ਮੋਰਿੰਡੇ ਆ ਗਏ, ਵੀ ਮੋਰਿੰਡੇ ਤੋਂ ਅਸੀਂ ਤੁਰਨ ਲੱਗੇ ਆ ਬਸ। ਮੈਂ ਉਦੋਂ ਘਰਾਂ ਸੀਗਾ ਜੀ, ਘਰਾਂ ਤੋਂ ਫੇਰ ਮੈਂ ਜਦੇ ਆਪਣਾ ਗੱਡੀ ਚੱਕੀ ਤੁਰਿਆ ਆ। ਮੈਂ ਕਿਹਾ ਚਲੋ ਇੰਨਾ ਕੁ ਟਾਈਮ ਤਾਂ ਉਹਨਾਂ ਨੂੰ ਲੱਗੇ ਜਾਣਾ, ਜਦੋਂ ਤੱਕ ਮੈਂ ਜਾਣਾ। ਬਸ ਹੁਣ ਤਕਰੀਬਨ ਪਹੁੰਚਣੇ ਵਾਲੇ ਹੀ ਹੋਣੇ ਮੇਰੇ ਖਿਆਲ ਨਾਲ ਉਹ। ਹਾਰਨ ਜੇ ਤਾਂ ਵੱਜਦੇ ਜੀ ਟ੍ਰੇਨ ਦੇ, ਸ਼ਾਇਦ ਆਏ ਗਏ ਹੋਣ, ਪਰ ਇਹ ਹੋਰ ਹੋਣੀ ਹੈ, ਨਹੀਂ ਤਾਂ ਜੈਸਮੀਨ ਨੇ ਹੁਣ ਫੋਨ ਕਰ ਕਰਕੇ, ਇਹ ਜੀ ਆ ਜਾਓ ਜੀ, ਅਸੀਂ ਤਾਂ ਆ ਗਏ ਜੀ। ਹਨਾ? ਤੇ ਹੁਣ ਇਹਨਾਂ ਨੇ ਫੋਨ ਕੱਦਾ ਖੜਕਾ ਦੇਣਾ ਤਾਂ ਇਹਦਾ ਟ੍ਰੇਨ ਹੋਰ ਹੋਣੀ ਆ। ਬਾਕੀ ਚਲੋ ਚੱਲਦੇ ਆ ਫਿਰ ਅੰਦਰ। ਅੰਦਰ ਤੁਹਾਨੂੰ ਦਿਖਾਉਂਦੇ ਜਦ ਤੱਕ ਕੁਝ ਖਾਈਏ, ਮੈਨੂੰ ਤਾਂ ਭੁੱਖ ਲੱਗੀ ਹੋਈ ਆ ਜੀ ਬਹੁਤ ਜ਼ਿਆਦਾ, ਹਨਾ। ਚਲੋ ਫਿਰ ਅੰਦਰ ਚੱਲ ਕੇ ਦੇਖਦੇ ਆ ਨਜ਼ਾਰਾ ਸਟੇਸ਼ਨ ਦਾ, ਕਿਉਂਕਿ ਹੁਣ ਹੋਲਾ ਮਹੱਲਾ ਚੱਲ ਰਿਹਾ, ਤੁਹਾਨੂੰ ਪਤਾ ਸੰਗਤ ਬਹੁਤ ਜਾ ਰਹੀ ਆ ਜੀ ਹੋਲੇ ਮਹੱਲੇ ਨੂੰ। ਤਾਂ ਸਾਰੀ ਉਹ ਤਕਰੀਬਨ ਹੁਣ ਤੁਹਾਨੂੰ ਪਤਾ ਪੂਰੇ ਪੰਜਾਬ ਵਿੱਚੋਂ ਹੀ ਹੋਲੇ ਮਹੱਲੇ ਨੂੰ ਸੰਗਤ ਆਉਂਦੀ ਆ, ਬਹੁਤ ਜ਼ਿਆਦਾ ਸੰਗਤ ਆਉਂਦੀ ਆ। ਪਰ ਇੱਕ ਵਾਰ ਐਤਕੀ ਇੱਕ ਗੱਲ ਦਾ ਭਾਈ ਜੀ ਮੈਂ ਦੇਖਿਆ ਬਹੁਤ, ਐਤਕੀ ਸਾਡੇ ਲੋਕਾਂ ਨੂੰ ਥੋੜ੍ਹੀ ਜੀ ਸ਼ਰਮ ਕਹਿ ਲਓ, ਹਨਾ, ਅਕਲ ਕਹਿ ਲਓ, ਵੀ ਅਕਲ ਜ਼ਰੂਰ ਆਈ ਆ। ਪਿਛਲੇ ਸਾਲ ਜਿਹੜੇ ਬਾਈ ਜੀ ਦੀ, ਵੀਰ ਦੀ ਸਾਡੇ ਦੀ ਡੈਥ ਹੋ ਗਈ ਤੀ ਉੱਥੇ ਹੋਲੇ ਮਹੱਲੇ ਤੇ, ਉਹ ਮੁੰਡਿਆਂ ਦੀ ਲੜਾਈ ਹੋ ਗਈ ਤੀ ਆਪਸ ਵਿੱਚ। ਉਹ ਬਾਈ ਸਾਡਾ ਕੈਨੇਡਾ ਤੋਂ ਆਇਆ ਹੋਇਆ ਤਾ ਜੀ। ਚਲੋ ਦੂਏ ਵੀ ਸਾਡੇ ਹੀ ਆ, ਆਪਸ ਵਿੱਚ ਹੀ ਲੜ ਲੜ ਕੇ ਕਾਹਨੂੰ ਵੀਰੇ ਆਪਣਾ ਮਜ਼ਾਕ ਬਣਾਉਂਦੇ ਆਪਾਂ, ਹਨਾ, ਕਾਹਨੂੰ। ਨਾਲੇ ਆਪਾਂ ਕਿਹੋ ਜਿਹੇ ਸਥਾਨ ਪਰ ਗਏ ਵੇ ਆ, ਉੱਥੇ ਮੱਥਾ ਟੇਕਣ ਗਏ ਆ, ਹੈ, ਚਲੋ ਖੁਸ਼ੀ ਦਾ ਮੇਲਾ ਲੱਗਿਆ, ਹਨਾ, ਖੁਸ਼ੀ ਮਨਾਉਣ ਗਏ ਆ, ਪਰ ਉੱਥੇ ਯਾਰ ਤੁਸੀਂ ਆਹ ਕੰਮ ਨਾ ਕਰੋ। ਐਤਕੀ ਇਸ ਚੀਜ਼ ਨੂੰ ਬਹੁਤ ਠੱਲ ਪਈ ਹੋਈ ਆ ਜੀ। ਜਿੰਨੇ ਵੀ ਟਰੈਕਟਰ ਜਾਂਦੇ, ਹਾਂ, ਕੋਈ 100 ਚੋਂ ਦੋ ਚਾਰ ਹੈਗੇ ਆ ਜਿਹੜੇ ਹਜੇ ਵੀ, ਜਿਹੜੇ ਮੇਰੇ ਵੀਰਾਂ ਨੇ ਸਲਾਂਸਰ ਬੜੇ ਲਾਏ ਹੋਏ ਆ ਤੇ ਸਪੀਕਰ ਬਹੁਤ ਬੜੇ ਲਾਏ ਹੋਏ ਆ, ਦੋ ਚਾਰ ਕੁ ਹੈਗੇ ਆ। ਪਰ ਐਤਕੀ ਮੈਂ ਤਕਰੀਬਨ ਰੋਜ਼ ਤੁਹਾਨੂੰ ਪਤਾ ਰੋਪੜੇ ਰਹਿਣਾ, ਦੁੱਧ ਦੱਧ ਪਾਉਂਦੇ ਆ। ਪਰ ਇਸ ਵਾਰ ਬਹੁਤ ਘੱਟ, ਬਹੁਤ ਹੀ ਘੱਟ ਇਹੋ ਜਿਹੇ ਟਰੈਕਟਰ ਆ ਜਿਨ੍ਹਾਂ ਨੂੰ ਸਲਾਂਸਰ ਬੜੇ ਲੱਗੇ ਹੋਏ। ਇਹ ਚੀਜ਼ ਦੀ ਬਹੁਤ ਵਧੀਆ ਗੱਲ ਆ, ਇਹ ਬਹੁਤ ਵਧੀਆ ਖੁਸ਼ੀ ਆ ਇਸ ਚੀਜ਼ ਦੀ ਵੀ ਐਕਣਾ ਜਾਓ ਯਾਰ, ਆਪਣਾ ਸਾਦਗੀ ਨਾਲ ਜਾਓ, ਮੱਥਾ ਟੇਕ ਕੇ ਸਾਦਗੀ ਨਾਲ ਵਾਪਸ ਆਓ। ਹੁੱਲੜਬਾਜੀ ਮੇਰਾ ਵੀਰ ਨਾ ਕਰੇ ਕਰੋ ਉੱਥੇ ਜਾ ਕੇ। ਆ ਕਿਸੇ ਦੇ ਘਰ ਦਾ ਚਿਰਾਗ ਬੁਝ ਗਿਆ, ਤੁਹਾਨੂੰ ਪਤਾ ਪਿਛਲੇ ਸਾਲ। ਲਓ ਜੀ, ਮੇਰੀ ਮੈਡਮ ਦਾ ਫੋਨ ਆ ਗਿਆ ਸੀਗਾ ਵਿੱਚ। ਤੇ ਗੱਲ ਆਪਾਂ ਕਰਦੇ ਤੇ ਜੀ ਹੋਲੇ ਮਹੱਲੇ ਦੀ। ਦੇਖੋ, ਸਾਰੇ ਹੀ ਆਪਣੇ ਹੀ ਆ ਜੀ, ਹਨਾ। ਜੇ ਆਪਾਂ ਆਪਸ ਵਿੱਚ ਹੀ ਲੜ ਲੜ ਕੇ ਇੱਥੇ ਜਲੂਸ ਦਿਖਾਈਏ ਲੋਕਾਂ ਨੂੰ ਬਾਈ ਜੀ, ਇਹ ਗੱਲਾਂ ਠੀਕ ਨਹੀਂ ਹੁੰਦੀਆਂ। ਮੇਰਾ ਵੀਰ ਆਪਣਾ ਰਲ ਕੇ ਰਹੋ, ਪਿਆਰ ਨਾਲ ਰਹੋ, ਹਨਾ, ਕੋਈ ਹੁੱਲੜਬਾਜੀ ਨਾ ਕਰੋ, ਠੀਕ ਜੀ। ਤੇ ਆਪਣਾ ਜਾਓ ਆਰਾਮ ਨਾਲ ਮੱਥਾ ਟੇਕ ਕੇ ਦਰਸ਼ਨ ਕਰੋ ਸੰਗਤ ਦੇ, ਹੈ ਬੇਮਿਸਾਲ ਸੰਗਤ ਆਈ ਵੀ ਹੋਈ ਵੀ ਹੁੰਦੀ ਆ ਉੱਥੇ, ਹਨਾ। ਤੇ ਮੇਰਾ ਵੀਰ ਐਤਕੀ ਬਹੁਤ ਠੱਲ ਪਈ ਆ ਜੀ ਇਸ ਚੀਜ਼ ਨੂੰ, ਐਕਣਾ ਹੀ ਰਹੋ, ਹਨਾ, ਵੀ ਬਿਨਾਂ ਆਪਾਂ ਸ਼ੋਰ ਸ਼ਰਾਬੇ ਤੋਂ ਜਾਈਏ, ਆਰਾਮ ਨਾਲ ਮੱਥਾ ਟੇਕ ਕੇ ਆਈਏ। ਤੇ ਲਓ ਜੀ, ਹੁਣ ਜੈਸਮੀਨ ਦਾ ਫੋਨ ਆ ਗਿਆ। ਜੈਸਮੀਨ ਕਹਿੰਦੀ ਵੀ ਅਸੀਂ ਮੀਆਂਪੁਰ ਆ ਗਏ, ਮੀਆਂਪੁਰ ਸਟੇਸ਼ਨ ਆ ਉੱਥੇ, ਮੈਨੂੰ ਲੱਗਦਾ 1-2 ਮਿੰਟ ਖੜੂੰਗੀ ਜੀ ਟ੍ਰੇਨ। ਤੇ ਆਰਡਰ ਭਾਈ ਉਧਰੋਂ ਵੀ ਆ ਗਿਆ ਜੀ, ਮੈਨੂੰ ਭਾਈ ਭੁੱਖ ਲੱਗੀ ਵੀ ਆ, ਪਕੌੜੇ ਲੈ ਲਿਓ, ਉਹ ਜਿਹੜੇ ਗੋਲ ਗੋਲ ਹੁੰਦੇ ਆ। ਨਾ ਕੋਈ ਨਾ, ਤੂੰ ਆ ਜਾ, ਪਕੌੜੇ ਖਿਲਾ ਦਿੰਦੇ ਆ ਤੈਨੂੰ। ਤੇ ਚਲੋ ਫਿਰ ਚੱਲਦੇ ਆ ਜੀ ਹੁਣ ਅੰਦਰ ਸਟੇਸ਼ਨ ਦੇ, ਹਨਾ, ਦੇਖਦੇ ਆ ਫਿਰ, ਨਾਲੇ ਤਾਂ ਲਈਏ ਪਕੌੜੇ, ਨਾਲੇ ਅੰਦਰ ਤੁਹਾਨੂੰ ਜਿਹੜੀ ਸੰਗਤ ਹੁਣ ਹੋਲੇ ਮਹੱਲੇ ਨੂੰ ਜਾਣ ਨੂੰ ਖੜੀ ਆ, ਉਹਨਾਂ ਦੇ ਦਰਸ਼ਨ ਕਰਾਉਂਦੇ ਆ, ਹਨਾ। ਆਜੋ ਚੱਲਦੇ ਆ ਜੀ ਫਿਰ ਅੰਦਰ ਚੱਲਦੇ ਆ। ਲਓ ਜੀ, ਪਕੌੜੇ ਪੈ ਗਏ ਤੇਲ ਦੇ ਵਿੱਚ ਗਰਮਾ ਗਰਮ। ਤੇਲ ਥੋੜਾ ਠੰਡਾ ਹੋ ਗਿਆ ਮਿੱਤਰ, ਹਨਾ। ਵੀਰ ਸਾਡੇ ਸੇਵਾ ਕਰਦੇ ਹੋਏ ਜੀ ਪ੍ਰਸ਼ਾਦੇ ਦੀ, ਜਿਹੜੀ ਵੀ ਸੰਗਤ ਜਾਂਦੀ ਹੈ ਹੋਲੇ ਮਹੱਲੇ ਨੂੰ, ਤੇ ਪ੍ਰਸ਼ਾਦੇ ਦੀ ਸੇਵਾ ਚੱਲ ਰਹੀ ਜੀ ਨਾਲ ਦੀ ਨਾਲ। ਟ੍ਰੇਨਾਂ ਦੇ ਵਿੱਚ ਚੜ੍ਹ ਕੇ ਵੀਰ ਪ੍ਰਸ਼ਾਦਾ ਛਕਾਉਂਦੇ ਆ, ਉਹ ਜਾ ਰਹੇ ਆ। ਟ੍ਰੇਨ ਆਉਣ ਦਾ ਮੈਨੂੰ ਲੱਗਦਾ ਹਜੇ ਲੱਗ ਜਾਣਾ ਏ 15 ਕੁ ਮਿੰਟ ਤਾਂ ਟ੍ਰੇਨ ਨੂੰ ਸ਼ਾਇਦ। ਬਾਕੀ ਚਲੋ ਹੁਣ ਦੇਖਦੇ ਆ, ਕੁਛ ਆਈ ਜਾਂਦੇ ਲੋਕ, ਕੁਛ ਜਾਈ ਜਾਂਦੇ ਆ ਜੀ। ਲਓ ਜੀ, ਸਾਡੇ ਪਕੌੜੇ ਹੋ ਗਏ ਭਾਈ ਤਿਆਰ। ਨਾਲੇ ਜਦ ਤੱਕ ਠੰਡੇ ਹੋ ਜੂਗੇ ਮਾੜੇ ਜਿਹੇ, ਬਹੁਤ ਗਰਮ ਹੁੰਦੇ ਇਹ। ਉਦੋਂ ਮੇਰਾ ਤਾਂ ਮੂੰਹ ਹੀ ਫੁੱਕ ਗਿਆ ਤਾ। ਆਹ ਬਣੀ ਗੱਲ।
ਕਿੰਨੇ ਦੇ ਕਿੰਨੇ ਆ ਬਾਈ ਇਹ? 20 ਦੇ 8 ਪੀਸ ਹੈ। 100 ਕੁ ਦੇ ਕਰਦੀ ਯਾਰ, 100 ਦੇ ਕਰਦੀ। ਦੇਖੀ ਮੈਂ ਛੱਟੇ ਨਾ ਭਾਜੀ। ਹੁਣ ਹੋਇਆ ਤੇਲ ਗਰਮ ਵਧੀਆ ਐਨ। ਲਓ ਜੀ, ਪਕੌੜੇ ਗਏ ਬਣ। ਮਸਾਲਾ ਮਸੂਲਾ ਪਾ ਕੇ ਹੁਣ ਬਣ ਜਣੀ ਐਨ ਗੱਲਬਾਤ ਵਧੀਆ ਐਨ ਚੁਰਚਰੇ ਜਿਹੇ ਕਰੇ ਨਾਲੇ ਬਾਈ ਨੇ। ਬਾਈ ਲੱਗਿਆ ਹੁਣ ਪੈਕ ਕਰਨ। ਸਵਾਦ ਬਹੁਤ ਲੱਗਦੇ ਬਾਈ ਇਹ ਖਾਣ ਨੂੰ, ਮੈਂ ਤਾਂ ਆਪ ਪਹਿਲੀ ਵਾਰ ਖਾਦੇ ਤੇ ਇਦਾਂ। ਲਓ ਜੀ, ਕਰਤੇ ਬਾਈ ਨੇ ਪੈਕ, ਬਣ ਗਈ ਗੱਲ। ਮਸਾਲਾ ਮਸਾਲਾ ਜਿਹਾ ਪਾ ਦੀ ਵੀਰੇ ਯਾਰ ਉਹ ਵਾਲਾ। ਮਸਾਲੇ ਗੱਲ ਬਣਦੀ ਗੱਲਬਾਤ ਐਨ ਵਧੀਆ। ਇੱਧਰ ਸਾਡੇ ਵੀਰ ਬਾਈ ਪ੍ਰਸ਼ਾਦਾ ਲਈ ਬੈਠੇ ਆ ਜੀ। ਜਿਹੜੀ ਸੰਗਤ ਨੇ ਮਤਲਬ ਪ੍ਰਸ਼ਾਦਾ ਛਕਣਾ ਹੈ ਉਹਨਾਂ ਨੂੰ ਵਿਚਾਰੇ ਨਾਲ ਦੀ ਨਾਲ ਦੇਖੋ, ਇਹ ਆ ਸਾਡੇ ਪੰਜਾਬ ਦੇ ਜਵਾਨ, ਇਹਨੂੰ ਕਹਿੰਦੇ ਆ ਪੰਜਾਬ। ਹੋ ਗਿਆ ਜੀ, ਲੈ ਭਾਈ ਸਮਾਨ ਹੋ ਗਿਆ ਸਾਡਾ ਪੈਕ। ਇਹ ਸੰਗਤ ਨੂੰ ਦੇਖ ਲਓ ਵੀਰ ਪ੍ਰਸ਼ਾਦਾ ਛਕਾਉਂਦੇ ਆ ਐਨ ਵਧੀਆ। ਬਾਈ ਸਬਜ਼ੀ ਦੀਆਂ ਬਾਲਟੀਆਂ ਦੋ ਕੋਲ, ਇੱਕ ਕੋਲ ਵੀਰ ਕੋਲ ਪ੍ਰਸ਼ਾਦਾ। ਪੂਰੀ ਸੰਗਤ ਨੂੰ ਉਰੇ ਵੀ ਜਿਹਨੇ ਖਾਣਾ ਉਹਨਾਂ ਨੂੰ ਵੀ ਦਿੰਦੇ ਆ ਤੇ ਟ੍ਰੇਨ ਵਿੱਚ ਵੀ ਵਰਤਾਉਂਦੇ ਆ ਵੀਰ। ਇਹ ਸੇਵਾ ਬਾਈ ਬਹੁਤ ਤਕੜੀ ਹੈ ਵੀ ਸਾਡੀ ਸਿੱਖ ਕੌਮ ਦੀ। ਮਹਾਰਾਜ ਭਾਗ ਲਾਵੇ ਇਹਨਾਂ ਨੂੰ। ਲਓ ਜੀ, ਆ ਗਈ ਟ੍ਰੇਨ। ਸਾਡੀ ਸੰਗਤ ਪਤਾ ਨਹੀਂ ਕਿੱਥੇ ਖੜੀ ਹੋਣੀ ਆ, ਦੇਖਦੇ ਆ ਹੁਣ ਕਿਹੜੇ ਡੱਬੇ 'ਚ ਨਿਕਲਦੇ ਆ। ਲਓ ਭਾਈ, ਦੇਖਦੇ ਆ ਹੁਣ ਸੰਗਤ ਕਿਹੜੇ ਡੱਬੇ 'ਚੋਂ ਬਾਹਰ ਆਉਂਦੀ ਆ। ਸਮਾਨ ਸਮੂਨ ਚੱਕੀਏ। ਰੁਕ ਗਈ, ਰੁਕ ਗਈ, ਰੁਕ ਗਈ, ਰੁਕ ਗਈ। ਲਓ ਵੀਰ ਸਾਡੇ ਪ੍ਰਸ਼ਾਦਾ ਲੈ ਕੇ ਵੀ ਬਾਈ ਰੈਡੀ ਹੋ ਗਏ। ਆਹ ਦੇਖੋ, ਇਹ ਆ ਸਿੱਖ ਕੌਮ। ਆਹ ਦੇਖੋ ਮੇਰਾ ਵੀਰ ਸਾਰੇ ਪ੍ਰਸ਼ਾਦਾ ਲੈ ਕੇ ਤਿਆਰ ਆ, ਦਮਾ ਦਮ ਹਨਾ। ਤੇ ਆਹ ਦੇਖੋ ਵੀਰ ਸਾਡਾ ਪ੍ਰਸ਼ਾਦਾ ਬਾਈ ਨਾਲ ਦੀ ਨਾਲ। ਇਹ ਵੀ ਦੇਖ ਲਓ, ਇਹਨਾਂ ਨੂੰ ਕਾਹਲੀ ਰਹਿੰਦੀ ਵੀ ਭੱਜ ਕੇ ਜਲਦੀ ਵਰਤਾ ਦਈਏ ਜਿੰਨੇ ਨੂੰ ਵਰਤਾ ਹੁੰਦਾ, ਕਿਉਂਕਿ ਟ੍ਰੇਨ ਦਾ ਸਮੇਂ ਮੈਨੂੰ ਲੱਗਦਾ 2-3 ਕੁ ਮਿੰਟ ਦਾ ਹੀ ਆ ਉਰੇ ਜਿਹੜਾ ਖੜਨੇ ਦਾ। ਸੰਗਤ ਸਾਰੀ ਜਾ ਰਹੀ ਹੈ ਜੀ ਇਹ ਹੋਲੇ ਮਹੱਲੇ ਨੂੰ। ਇਹ ਟ੍ਰੇਨ ਆਨੰਦਪੁਰ ਸਾਹਿਬ ਨੂੰ ਜਾਣੀ ਹੁਣ ਸਿੱਧੀ। ਸਾਡੇ ਵਾਲੇ ਭਾਈ ਕਿੱਥੇ ਰਹਿ ਗਏ? ਦਿਖਦੇ ਹੀ ਨਹੀਂ ਹੈ ਕਿਤੇ ਵੀ। ਭਾਈ ਦੇਖਦੇ ਆ ਕਿੱਥੇ ਆ ਜੀ ਹੁਣ ਸੰਗਤ। ਉਹ ਅੱਗੇ ਲੱਗਦੇ ਮੈਨੂੰ, ਦੇਖਦੇ ਆ ਹੁਣ ਕਿੱਥੇ ਆ। ਦੇਖੋ ਜੀ ਪ੍ਰਸ਼ਾਦੇ ਵਾਲੇ ਤਾਂ ਵੀਰਾਂ ਨੇ ਕਈ ਵੀਰ ਫਿਰਦੇ ਪ੍ਰਸ਼ਾਦੇ ਵਾਲੇ, ਇੱਧਰ ਵੀ ਅੱਗੇ ਅਲੱਗ ਫਿਰਦੇ ਆ, ਉੱਧਰ ਅਲੱਗ ਤੇ ਵੀਰ ਹਨਾ। ਬਹੁਤ ਸੰਗਤ ਆ ਜੀ ਪ੍ਰਸ਼ਾਦੇ ਵਾਲੀ ਫਿਰਦੀ, ਜਿਹੜੇ ਪ੍ਰਸ਼ਾਦਾ ਲਈ ਫਿਰ ਉਹ ਫਿਰਦੇ ਚਾਚਾ ਜੀ ਸਾਹਮਣੇ। ਠੀਕ ਆ, ਠੀਕ ਆ ਜੀ। ਉਹ ਉਤਰ ਗਈ ਸੰਗਤ ਸਾਡੀ ਅੱਗੇ। ਲਓ ਜੀ ਪ੍ਰਸ਼ਾਦੇ ਦੀ ਸੇਵਾ ਚੱਲ ਰਹੀ ਭਾਈ ਜੋਰਾਂ ਸ਼ੋਰਾਂ ਤੇ।
ਅੰਕਲ ਪ੍ਰਸ਼ਾਦਾ ਦੇ ਪਿੱਛੇ ਬਾਈ, ਉਹਦੀ ਝੋਲੀ ਚੋਂ ਕੱਢ ਲਿਆ।
ਲਓ ਜੀ, ਲਓ ਬਾਈ ਪ੍ਰਸ਼ਾਦਾ ਛਕੋ ਜੀ। ਲਓ ਜੀ ਮਾਸੀ ਜੀ ਆ ਗਏ ਸਾਡੇ। ਮਾਸੀ ਜੀ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਆ ਜੀ?
ਹਾਂਜੀ ਹਾਂ
ਪੁੱਜ ਗਏ, ਪੁੱਜ ਗਏ ਹੈ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਚਾਚਾ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਮੈਂ ਠੀਕ ਆ ਜੀ। ਹੈਲੋ।
ਹਾਏ ਮਾਮੂ ਮਾਮੂ ਮਾਮੂ,
ਮਾਮੂ ਨੂੰ ਮਸੀ ਮਿਲੀ ਵਿਚਾਰੀ।
ਸਫਰ ਨੇ ਮੱਤ ਮਾਰਤੀ।
ਹਾਂਜੀ ਸਫ਼ਰ ਉਹੀ ਗੱਲ ਆ ਵੀ ਟ੍ਰੇਨ ਦਾ ਹੋਵੇ ਚਾਹੇ ਆਦਾ ਵੀ ਸਫ਼ਰ ਦਾ ਮੱਤ ਮਾਰੇ ਦਿੰਦਾ ਜੀ। ਸ਼ੁਭੂ।
ਹਾਂ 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 ਹਾਂ, ਮੈਂ ਲਿਆਉਂਦਾ ਲਿਆ।
ਹਾਂਜੀ ਕਿਆ ਹਾਲ ਹੈ ਜੀ? ਠੀਕ ਆ, ਇੰਜੋਏ ਕਰਿਆ ਤਾਂ ਪੂਰਾ ਹੈ ਨਾ? ਅੱਛਾ
ਮੈਂ ਚਾਰ ਖਿਡੌਣੇ ਲੈ ਕੇ ਆਈ, ਚਾਰ ਖਿਡੌਣੇ।
ਚਾਰ ਖਿਲਾਉਣੇ। ਅੱਛਾ ਉਹ ਬੰਦਾ ਸਾਡਾ ਇੱਧਰ ਵੀ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੋ ਜਿਹਾ ਰਿਹਾ ਜੀ ਸਫ਼ਰ?
ਬਹੁਤ ਵਧੀਆ ਰਿਹਾ।
ਹਾਂ ਵਧੀਆ ਇੰਜੋਏ ਕਰਿਆ।
ਮਜ਼ਾ ਆ ਗਿਆ।
ਠੀਕ ਆ, ਠੀਕ ਆ। ਮਾਸੀ ਜੀ ਤੇ ਐ ਮੁੱਲ ਵੀ ਬਾਬਾ ਮਾਸੀ ਜੀ ਢਿੱਲੇ ਲੱਗਦੇ ਮੈਨੂੰ।
ਵੈਸੇ ਤੁਹਾਡੀ ਯਾਦ ਬਹੁਤ ਆਈ।
ਵੀਰ ਸਫਰ ਨੇ ਭੰਨ ਗਿਆ ਦਿੱਤਾ।
ਹਾਂ ਜੀ, ਥੱਕ ਗਏ ਹਨਾ।
ਮੈਂ ਬਿਮਾਰ ਹੋ ਗਈ ਰਾਤ।
ਇੱਧਰ ਭਾਈ ਮੈਡਮ ਸਾਡੀ ਥੋੜੀ ਡਾਊਨ ਹੈ।
ਮੈਂ ਰਾਤ ਬਿਮਾਰ ਹੋ ਗਈ।
ਕਿਆ? ਅੱਛਾ ਤੂੰ ਬਿਮਾਰ ਹੋ ਗਈ ਤੀ?
ਮੈਨੂੰ ਉਲਟੀ ਲੱਗੀ ਆ।
ਅੱਛਾ ਉਲਟੀਆਂ ਲੱਗ ਗਈਆਂ ਨੇ।
ਐਟੀਟਿਊਡ ਤਾਂ ਦੇਖੋ, ਮੈਨੂੰ ਉਲਟੀਆਂ ਲੱਗ।
ਹੁਣ ਠੀਕ ਆ ਤੂੰ? ਹੁਣ ਠੀਕ ਆ?
ਹੁਣ ਇਹ ਠੀਕ ਹੋ ਗਈ ਨਾ, ਮਾਸੀ ਬਿਮਾਰ ਕਰ
ਹਾਂ ਚੱਲ ਕੋਈ ਨਾ, ਕੋਈ ਨਾ, ਹੋ ਜਾਣਾ ਠੀਕ। ਪ੍ਰਸ਼ਾਦਾ ਛਕ ਲੋ, ਇਹ ਛਕਣਾ ਪਰ ਲੰਗਰ ਲੱਗਿਆ ਵਾ ਉਧਰ। ਆ ਲੈ ਪਹਿਲਾਂ ਪਕੌੜੇ ਫੜ ਲਾ ਭਾਈ ਆਪਣੇ, ਫੇਰ ਨਾ ਕਹੀਂ ਵੀ ਪਕੌੜੇ।
ਮੱਕੀ ਦੀ ਰੋਟੀ ਨੂੰ ਨਹੀਂ ਕਿਹਾ।
ਮੱਕੀ ਰੋਟੀ ਦਾ ਜੀ ਫੇਰ ਉਹ ਘਰਾਂ ਜਾ ਕੇ ਹੀ ਬਣਨੀ ਆ, ਹੁਣ ਰੋਟੀ ਤਾਂ ਉਰੇ ਮਿਲਦੀ ਨਹੀਂ ਕਿਤੇ। ਜੇ ਉਰੇ ਤਾਂ ਨਹੀਂ ਮੱਕੀ ਦੀ ਨਹੀਂ ਨਾ ਮਿਲਦੀ ਜੀ। ਪ੍ਰਸ਼ਾਦਾ ਦਾ ਹੈਗਾ ਜੀ, ਪ੍ਰਸ਼ਾਦਾ ਦਾ ਜਿੰਨਾ ਮਰਜ਼ੀ ਛਕੋ।
ਇੱਥੇ ਹੀ ਆ ਜਾਣੀ ਗੱਡੀ।
ਗੱਡੀ ਉੱਥੇ ਚਲੇ ਜਾਵਾਂ ਤੈਨੂੰ ਫਟ ਫਟ।
ਹਾਂ ਚਲੋ ਮੋਲੂ ਸੇਠ ਹੈ। ਮੋਲੂ ਕਿੱਦਾਂ ਰਿਹਾ ਸਫ਼ਰ? ਐਨ ਵਧੀਆ ਰਿਹਾ। ਠੀਕ ਆ ਠੀਕ ਆ, ਚੱਲ ਵਧੀਆ ਹੀ ਚਾਹੀਦਾ।
ਇਹ ਗੋਲ ਨਾ ਭਾਬੀ
ਕਿਆ ਹੋ ਗਿਆ ਮੈਡਮ ਜੀ, ਕਿਆ ਹੋਇਆ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਹੈਂ? ਹਾਂ ਚਲੋ ਕੋਈ ਨਹੀਂ ਜੀ।
ਉਹ ਤਾਂ ਲੋਕਾਂ ਦੀ ਗੱਡੀ ਆ ਕਿਸੇ ਦੀ,
ਸਕੂਲ ਵਾਲਿਆਂ ਦੀ ਗੱਡੀ ਉਹ ਖੜੀ, ਆ ਜਾਓ।
ਉਹ ਨਹੀਂ ਹੈਗੀ।
ਸ਼ੁੱਭੂ ਤੇਰੇ ਕਰਕੇ ਨਵੀਂ ਗੱਡੀ ਲਿਆਂਦੀ।
ਕਿਹੜੇ ਕਿਹੜੇ ਗੋਲ ਕਲੇ ਨਾ ਕਰਨ ਨੂੰ ਦਿੰਦੀ ਚਾ
ਜੀਜੂ ਕੋਲ ਵੀ ਹੈਗੇ ਆ। ਚਲੋ ਚਲੋ ਫੂਲ ਵਾਲੇ ਆ ਜਾਓ।
ਫਿਰ ਭੱਜਣਾ, ਫੇਰ ਪਵਾਉਂਗੀ ਥੋੜੀ ਦੇਰ ਤੱਕ ਵੀ ਘਰ ਨੂੰ ਜਾਣਾ।
ਹੁਣ ਤਾਂ ਜਾਣਾ ਆ ਚੱਲੀ ਆਪਾਂ ਬਾਹਰ ਚੱਲਦੇ ਸੀ, ਜਾਣਾ ਫੂਲ ਪਾ ਲਓ।
ਸ਼ੁੱਭੂ
ਨਹੀਂ ਜਾਣਾ।
ਤੁਹਾਡੇ ਕਰਕੇ ਨਵੀਂ ਗੱਡੀ ਲਿਆਂਦੀ ਆ। ਇੱਥੇ ਹੋਣਾ ਇਹਨੂੰ ਬਟਨ ਥੱਲੇ। ਮੈਂ ਕਿਹਾ ਸੰਗਤਾਂ ਨੇ ਆਣਾ ਭਾਈ ਹਰਿਮੰਦਰ ਸਾਹਿਬ ਤੇ, ਗੱਡੀ ਨਵੀਂ ਲੈ ਕੇ ਚੱਲੀਏ।
ਮੈਂ ਤੁਹਾਡੀ ਬਹੁਤ ਯਾਦ ਆਈ।
ਅੱਛਾ ਮੇਰੀ ਬਹੁਤ ਯਾਦ ਆਈ ਤੈਨੂੰ। ਅੱਛਾ
ਪਾਪਾ ਦੀ ਵੀ ਤੇ ਫਿੱਟੀ ਵੀ।
ਅੱਛਾ ਠੀਕ ਆ,
ਠੀਕ ਹੈ ਬੋਤਲ।
ਬਾਏ ਬਾਏ।
ਚੱਲੀਏ।
Bye bye, see you.
ਚਲੋ ਚਲੋ ਆ ਜਾਓ।
ਚਲੋ ਫਿਰ ਚੱਲੀਏ। ਚੰਗਾ ਜੀ ਫਿਰ, ਠੀਕ ਆ ਜੀ ਡੈਡੀ ਜੀ, ਚੰਗਾ। ਹਾਂਜੀ ਬਹਿ ਜਾਓ ਬਹਿ ਜਾਓ ਭਾਈ ਗੱਡੀ 'ਚ।
ਇਹ ਨੂੰ
ਕਿਆ ਹੋਇਆ?
ਸਮੈਲ ਕਰ ਦੋ
ਸਮੈਲ
ਐਦਾਂ ਸਮੈਲ ਨਿਕਲਣੀ
ਨਵੀਂ
ਫਤਿਹ ਦੀ ਚੁੰਨੀ ਨਾਲ ਸਮੈਲ ਨਹੀਂ ਨਿਕਲਦੀ।
ਸਮੈਲ ਨਹੀਂ ਆ, ਇਹ ਖੁਸ਼ਬੂਦਾਰ ਚੀਜ਼ ਆ। ਦੇਖ ਤਾਂ
ਓਏ ਏਸੀ ਲਾਇਆ ਵਾ, ਏਸੀ ਬੰਦ ਕਰੋ ਯਾਰ।
ਓਹੋ ਆ ਵੀ ਪੰਗਾ ਭਰਾਵਾ ਇਹਦਾ ਇੱਕ ਤਾਂ। ਮਾੜੀ ਮਾੜੀ ਜੀ ਠੰਡੀ ਹੋ ਲੈਣ ਦੇ, ਗੱਡੀ ਧੁੱਪਾਂ 'ਚ ਖੜੀ ਤੀ।
ਚਲੋ ਇਹ ਜੀ ਜਿਹੜੀ ਸ਼ੁੱਧ ਹਵਾ, ਉਹ ਸ਼ੁੱਧ ਹਵਾ ਹੈ।
ਸ਼ੁੱਧ ਹਵਾ
ਜਿਹੜੀ ਆ ਬਨਾਵਟੀ ਹਵਾ ਹੈ, ਸਰੀਰ ਦਾ ਪਾਣੀ ਖਿੱਚਦੀ। ਕਿਉਂ ਦੀਦੀ? ਉਹ ਦੇਖ ਲਓ, ਹਾਂ ਕਹਿਤਾ ਦੀਦੀ ਨੇ, ਦੇਖਿਆ ਫਿਰ
ਨਹੀਂ ਨਹੀਂ ਖਿੱਚਦੀ, ਨਹੀਂ ਖਿੱਚਦੀ।
ਨਹੀਂ
ਨਹੀਂ, ਇੱਕੋ ਲੱਤ ਜ਼ਿਆਦਾ ਨਿਕਲਣਾ ਨਾ ਏਸੀ ਚੋਂ, ਫਿਰ ਸਿਰ ਲੱਗ ਜਾਂਦਾ ਦਰਦ।
ਤੂੰ ਤਾਂ ਪਹਿਲਾਂ ਹੀ ਆਪਣੇ ਜੀਜੇ ਦਾ। ਉਹ ਦੇਖ ਲਓ,
ਹਾਂ ਉਹ ਤਾਂ ਹੈ, ਪਰ ਹੁਣ ਦੀਦੀ ਗੱਡੀ ਧੁੱਪਾਂ 'ਚ ਖੜੀ ਤੀ ਨਾ ਉਹਦੇ।
ਆਹੋ, ਫਿਰ ਥੋੜੀ ਠੰਡੀ ਹੋ ਜਾਣ ਤਾਂ ਫਿਰ ਤੂੰ ਅੱਗੇ ਤੋਰ ਕੇ ਲੈ ਕੇ ਜਾ, ਮੈਨੂੰ ਮਾੜਾ ਜਿਹਾ ਠੰਡਾ ਪਿਲਾ ਜਿਹੜਾ ਗੋਲੀ ਵਾਲਾ।
ਹਾਂ 1-2 ਮਿੰਟ ਲੈ ਠੰਡਾ ਜਿੰਨਾ ਮਰਜੀ, ਉਹ ਸਫ਼ਰ ਕਰਕੇ ਨਾ ਸਰੀਰ ਜਿਹਾ ਟੁੱਟ ਜਾਂਦਾ ਹਨਾ।
ਮੈਨੂੰ ਵੀ
ਹਾਂ,
ਮੈਂ ਸਕੰਜਵੀਂ ਪੀਣੀ ਆ।
ਮੈਨੂੰ ਵੀ ਪਿਆਓ, ਮੈਨੂੰ ਬਹੁਤ ਤੇਜ਼ ਲੱਗੀ।
ਚਲੋ
ਹਾਂ ਹਾਂ
ਮੈਨੂੰ ਕੁਛ ਬੁਲਾਣਾ ਇੰਨੇ ਪਿੱਛੇ ਹੋ ਕੇ ਆਇਆ ਸੀ।
ਮੈਂ ਤਾਂ ਠੰਡਾ ਪੀ।
ਮੈਨੂੰ ਕੋਕ ਲੈ ਕੇ ਦੋ ਭਾਜੀ।
ਇਹਦਾ ਮਤਲਬ ਮੈਂ ਕਾਪੀ ਪੈਨ ਲਿਆਵਾਂ ਮੈਂ
ਮੈਂ ਚਿਪਸ
ਲਿਆਓ।
ਹਾਂ
ਕੱਲੇ ਕੱਲੇ ਦਾ ਆਰਡਰ ਹੈ ਵੀ ਲਓ ਜੀ ਆਰਡਰ।
ਕੋਈ ਨਹੀਂ, ਮੈਂ ਬੈਠੀ ਆ ਨਾਲ, ਡਰਨ ਦੀ ਲੋੜ ਨਹੀਂ। ਚਲੋ ਤੁਸੀਂ।
ਹਾਂ ਤੁਹਾਨੂੰ ਤਾਂ ਕਿਲੋ ਪਕੌੜੇ ਦੇ ਤੇ।
ਗੱਡੀ ਬਜਾਓ।
ਤਾਂ ਹੀ ਤਾਂ ਕਿਹਾ ਮੇਰਾ ਸਮਾਨ, ਤਾਂ ਹੀ ਤਾਂ ਮੈਂ ਕਿਹਾ ਮੇਰਾ ਸਮਾਨ ਭਾਰ ਹੋ ਗਿਆ, ਮੈਨੂੰ ਡਰਨ ਦੀ ਲੋੜ ਨਹੀਂ।
ਹਾਏ ਹਾਏ, ਸਮੋਸੇ ਦੀ ਸਮੈਲ ਆਉਂਦੀ ਹੈ।
ਨਾ, ਪਕੌੜੇ ਪਕੌੜੇ ਨਹੀਂ ਅਸੀਂ ਖਾਣੇ, ਮੇਰਾ ਤਾਂ ਬੀਪੀ ਘਟ ਜਾਂਦਾ ਭਾਈ।
ਆਹ ਅਮਨੇ ਵੀਰੇ ਦੀ ਗੱਡੀ ਕਿਵੇਂ ਆ ਗਈ ਤੁਹਾਡੇ ਕੋਲ?
ਪਕੌੜੇ ਖਾ ਕੇ। ਅੱਛਾ ਇਹ ਵੀ ਪੰਗਾ।
ਨਹੀਂ, ਮੈਂ ਅਮਨੇ ਵੀਰੇ ਦੀ ਗੱਡੀ ਕਿਵੇਂ ਆ ਗਈ ਤੁਹਾਡੇ ਕੋਲ?
ਉਹ ਇਹ ਵੀ ਅਮਨਾ ਵੀਰਾ ਆਇਆ ਪਤਾ ਰਾਤ, ਫੇਰ ਉਹ ਕਹਿੰਦਾ ਵੀ ਯਾਰ ਵੀ ਮੈਂ ਗੱਡੀ ਇੱਥੇ ਖੜਾ ਜਾਂਦਾ, ਕੰਮ ਜ਼ਿਆਦਾ ਮੋਟਰਸਾਈਕਲ ਲੈ ਗਿਆ ਆਪਣੇ ਵਾਲਾ ਬੁਲਟ।
ਅੱਛਾ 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 ਅੱਛਾ, ਚਲੋ ਫਿਰ ਚੱਲੀਏ ਯਾਰ ਹੁਣ ਨਾ।
ਹਾਂ ਚਲੋ ਫਿਰ ਚੱਲਦੇ ਹੁਣ ਅੱਗੇ, ਪਲਾਈਏ ਭਾਈ ਤੁਹਾਨੂੰ ਠੰਡਾ ਜਾ ਕੇ। ਹੈਂ ਭਾਈ ਆ ਗਈਆਂ ਸਾਡੀਆਂ ਸੰਗਤਾਂ।
ਚਲੋ
ਹੈਂ ਬੈਗ ਬੂਗ ਕੱਢ ਲਓ ਆਪਣੇ।
ਵੀਡੀਓ ਬਣਾ ਬਣਾ ਕੇ ਲਹੂ ਪੀਤਾ ਪਿਆ।
ਆਹਾਂ
ਮੇਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਖੁਸ਼ ਬੋਲ।
ਨੂਰੂ ਭਾਈ ਨੂਰੂ।
ਜਿਵੇਂ ਗੱਡੀ 'ਚ ਪੈਟਰੋਲ ਖਤਮ ਹੋ ਜਾਣਾ, ਡੀਜ਼ਲ ਖਤਮ ਹੋ ਜਾਣਾ, ਕਿਸੇ ਕੰਮ ਨਾ
ਆਏ ਹਾਏ, ਨੂਰੂ ਦੇਖ। ਨੂਰੂ ਦੇਖ ਕਿੰਨਾ ਖੁਸ਼ ਹੋਇਆ।
ਇਹ ਕਹਿੰਦੇ ਉਹਨੇ ਕਿੱਥੇ ਤੇ ਬਚਾ
ਇਹਦੀਆਂ ਵਿਚਾਰੇ ਦੀਆਂ ਨੂਰੂ ਦੀਆਂ ਚੁੰਡੀਆਂ ਖੋਲੀਆਂ ਵੀਆਂ ਅੱਜ।
ਹਾਂਜੀ।
ਉਹ ਕਾਹਤੇ?
ਚਾਚੂ, ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਨੂਰੂ ਦੀਆਂ ਅੱਖਾਂ ਤੇ ਲੱਗਦਾ ਵੀ ਸੁੱਤੀ ਉੱਠੀ ਹੈ।
ਹਾਂ।
ਠੀਕ ਆ।
ਹਾਂ ਹਾਂ, ਬਸ ਬਸ।
ਸਤਿ ਸ਼੍ਰੀ ਅਕਾਲ ਪਾਪਾ।
ਮੈਂ ਦਾਦੂ ਕਿਹਦੇ?
ਭਾਈ ਤੂੰ ਵੀ ਪਾਪਾ ਦੇ ਪੈਰੀਂ ਹੱਥ ਲਾ ਦੇ।
ਨਹੀਂ, ਕੁੜੀਆਂ ਨਹੀਂ ਲਾਉਂਦੀਆਂ ਹੁੰਦੀਆਂ।
ਹਾਂ, ਫਿਰ ਤੂੰ ਵੀ ਕੁੜੀ ਹੋ ਆ ਉਹਨਾਂ ਦੀ।
ਉਹ ਭੁੱਲ ਭੁਲੇਖੇ ਲੱਗ ਗਏ। ਮੰਮੀ ਨੇ ਕੱਢਣੀਆਂ ਤੀਆਂ।
ਚੱਲ। ਹਾਂ।
ਮੰਮੀ ਨਹੀਂ ਲਾਉਣ ਦਿੰਦੀ, ਮੰਮੀ ਕਹਿੰਦੀ ਨਹੀਂ।
ਹਾਂ।
ਔਰ ਮੰਮੀ ਕਿੱਥੇ?
ਚੱਲ ਕੋਈ ਨੀ। ਲੈ ਭਾਈ ਨੂਰੂ, ਇਹ ਬਾਰ-ਬਾਰ ਬਾਰ-ਬਾਰ ਰੂਮ ਵਿੱਚ ਜਾ ਕੇ ਦੇਖਦੀ ਤੀ।
ਹਾਂ।
ਬਾਰ-ਬਾਰ ਰੂਮ ਵਿੱਚ ਜਾ ਕੇ ਮੰਮਾ ਮੰਮਾ ਕਰਦੀ ਤੀ।
ਨੱਪਦਾ ਤਾਂ।
ਬਈ ਮੰਮਾ ਕਿੱਥੇ ਆ?
ਉਹ ਤੇ ਕਹਿੰਦੀ ਹਾਂ।
ਚੀਜ਼ੀ ਵੀ ਲੈ ਕੇ ਆਈ ਆਪਣੇ ਪੁੱਪੂ ਨੂੰ।
ਉਹ ਚੀਜੀ ਭਾਈ, ਚਾਹ ਲਿਆਓ, ਚਾਹ ਦੇ ਨਾਲ ਹੁਣ ਪਕੌੜੇ ਦੂਏ ਚੱਲਣੇ ਅੱਜ ਗੋਲ।
ਆ ਲੈ।
ਭਾਵੇਂ ਪਾਣੀ ਦਾ ਮੈਨੂੰ ਵੀ ਲਿਆਇਓ।
ਸਭ ਇਹਨੂੰ ਗਰਮ।
ਉਹ ਆਹ ਗਰਮ ਆ।
ਹਾਈ ਹੋ ਜੂਗੀ ਇਹਦੇ ਨਾਲ ਜੁੱਜੂ।
ਠੀਕ ਆ ਦੀਦੀ, ਪਾਣੀ ਆ ਲੈ।
ਮੈਨੂੰ ਵੀ ਲਿਆਇਓ ਇੱਕ ਗਲਾਸ, ਗਰਮੀ ਉਹ ਬਹੁਤ ਆ, ਅੱਜ ਤਾਂ ਵੱਟ ਕੱਢੇ ਪਏ ਗਰਮੀ ਨੇ।
ਮੈਂ ਆਪਣੇ ਬੁੱਬਲੇ ਨੂੰ ਅੱਜ ਤੁਸੀਂ ਇਹ ਮੇਰਾ ਬੁੱਬਲਾ, ਇਹਨੂੰ ਪਤਾ ਹੈ ਵੀ ਕੋਈ ਖਾਲੀ ਮੁੜੇ ਨਾ ਮੁੜੇ, ਮੈਂ ਨਹੀਂ ਮੁੜਦੀ।
ਲੈ ਹੁਣ ਖੋਲੀਏ ਹੁਣ ਪਟਾਰੀ।
ਪਹਿਲਾਂ ਚੱਪਲਾਂ ਸਿੱਧੀਆਂ ਕਰ। ਨਜਾਇਜ਼ ਖਰਚਾ ਕਰ ਗਈ।
ਦੇਖੀਏ ਭਾਈ ਕਿਆ ਕਿਆ ਲੈ ਕੇ ਆਈ ਆ।
ਮੈਂ ਦੱਸਾਂ?
ਜੈਸਮੀਨ।
ਮੈਂ
ਕਹਿੰਦੀ ਚੱਪਲ ਟੁੱਟੀ ਹੋ ਗਈ, ਸਿੱਧੀ ਕਰ ਮੈਂ ਪਹਿਲਾਂ।
ਹਾਂ, ਤੂੰ ਵੀ ਲਿਆ, ਤੂੰ ਵੀ ਦਿਖਾ ਕਿਆ ਕਿਆ ਲਿਆਈ ਆ।
ਲੈ ਫੜ, ਚੀਜੀ ਨੰਬਰ 1, ਚੀਜੀ ਨੰਬਰ 2। ਦੇਖੀ ਉਹਨੇ ਕਹਿਣਾ ਇੱਕੋ ਚੀਜ਼ ਹੈ।
ਉਹ ਫਿਰ ਵਿੱਚ ਲੈ ਆਈ।
ਚੀਜ਼ੀਆਂ ਭਾਈ ਤਿੰਨ ਹੋ ਗਈਆਂ।
ਚੀਜੀ ਨੰਬਰ 4।
ਅੱਛਾ ਲੈ, ਮੈਨੂੰ ਲੱਗਦਾ ਸਾਰਾ
ਨਹੀਂ ਨਹੀਂ ਨਹੀਂ, ਪਤਾਸਾ ਹੀ ਰਹਿ ਗਿਆ ਬਸ।
ਪੰਜ ਵੀ ਨਹੀਂ ਹੋਊਗੀ।
ਹੋਰ ਕੁਛ ਨਹੀਂ ਹੈ।
ਵਿੱਚ ਪ੍ਰਸ਼ਾਦ ਹੀ ਆ ਹੁਣ ਤਾਂ।
ਇੱਕ ਪਾਪਾ ਦੀ ਚੀਪ।
ਅੱਛਾ।
ਨਹੀਂ, ਪੰਜ ਹੈ।
ਇੱਕ ਹੋਰ ਆ, ਭੁੱਲ ਗਈ ਤੇ ਮੈਂ।
ਹੋਰ ਕਿਆ ਏ?
ਚੀਜੀ ਨੰਬਰ 5।
ਹੂੰ।
ਉਹ ਖਤਮ ਹੋ ਗਈ ਮੈਨੂੰ ਲੱਗਦਾ, ਮੈਂ ਖਾ ਗਈ। ਉਹ ਖਤਮ ਹੋ ਗਿਆ, ਦੇਖੋ ਆ ਲੈ ਕੇ ਆਈ ਸੀ।
ਅੱਛਾ, ਇਹ ਤਾਂ ਤੂੰ ਹੀ ਖਾ ਲਈ। ਠੀਕ ਆ।
ਹਾਰ ਨਹੀਂ ਕੁਝ ਲੈ ਕੇ ਆਈ।
ਖਾਣੀਆਂ ਮਿੱਠੀਆਂ।
ਨੂਰੂ, ਇੱਧਰ ਦੇਖੀ ਪੁੱਤ। ਓਏ।
ਇੱਧਰ ਦੇਖੀ।
ਆ ਦੇਖ, ਆ ਦੇਖ ਇੱਧਰ ਚੀਜੀ ਮੈਨੂੰ।
ਚਾਚੂ ਦੀ ਕਟਾਈ ਕਿਵੇਂ ਕਰਨੀ ਆ? ਚਾਚੂ ਦੀ ਕਟਾਈ।
ਹੁਣ ਤਾਂ ਤੂੰ ਚੀਜੀ ਫੜਾ ਦੇ ਉਹਨੂੰ।
ਇੱਕ ਮਿੰਟ ਦੱਸ, ਚਾਚੂ ਦੀ ਕਟਾਈ ਕਿਵੇਂ ਕਰਨੀ ਆ? ਆਏ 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 ਕਰਨੀ। ਨੂਰ ਆਏ ਤਾਂ ਕਰਦੇ ਇੱਕ ਵਾਰ।
ਆ ਤੇਰੇ।
ਸਫ਼ਰ ਕਿਵੇਂ ਦਾ ਰਿਹਾ?
ਇਹ ਇਹੋ ਜਿਹੀਆਂ ਚੀਜ਼ਾਂ ਇਹਨੂੰ ਬਹੁਤ ਸਿਖਾਉਂਦੀ।
ਆਏ ਵੀ ਸਿਖਾ, ਆਏ ਕਰਕੇ ਫਿਰ ਆਏ ਆਏ।
ਹਾਂ
ਨੂਰ, ਨੋਜ਼ ਕਿੱਥੇ? ਨੋਜ਼
ਬਾਈ।
ਆਏ, ਆਈਜ਼ ਕਿੱਥੇ?
ਬਾਈ ਸਹੀ।
ਆਈਜ਼, ਅੱਖਾਂ।
ਅੱਖਾਂ
ਹਾਂ,
ਨੂੰ ਉਂਗਲੀ ਨਹੀਂ ਲਾ ਕੇ ਮਾਰ ਕੇ ਉਹ ਦੱਸਦੀ।
ਟੰਗ ਕਿੱਥੇ?
ਮਾਰ ਕੇ ਹੀ ਦੱਸ ਦਿੰਦੀ ਆ।
ਟੰਗ ਕਿੱਥੇ? ਟੰਗ। ਮੇਰੇ ਪੁੱਤ ਨੂੰ ਪਤਾ ਹੈ,
ਤਾੜੀ ਦੇਖ ਲੈ ਕਿਆ ਵਧੀਆ ਮਾਰਦੀ ਆ।
ਪਤਾ ਹੈ।
ਹਾਂ।
ਇਹ ਮੈਡਮ ਸਾਡੀ ਭਾਈ ਬਹੁਤ ਇਹ ਰੌਣਕੀ ਆ।
ਹੁਣ ਤੁਹਾਨੂੰ ਕਿੱਥੇ ਤੇ ਲੈ ਕੇ
ਸਾਨੂੰ railway station, railway station.
Railway station ਪਰ ਤੇ ਲਿਆਇਆ।
ਮਨਕੀਰਤ
ਸੁੱਤਾ ਪਿਆ
ਇਹ
ਹੁਣ ਤਾਂ ਮਾੜਾ ਜਿਹਾ ਕਰਤਾ ਉਹਨੇ ਚਿੰਗ ਚੰਗਿਆੜੇ ਪਾ ਦੇਣੇ ਰੱਖ ਕੇ, ਜਦ ਉੱਠ ਕੇ ਫੇਰੇ ਮਿਲੂਗੇ ਇਹਨੂੰ।
ਲੈ ਬੱਚੇ, ਮਾਰ ਨਾ ਬੀਬੀ ਆ।
ਹਾਂ,
ਨਹੀਂ ਮੇਰੇ ਬੁੱਬਲਾ ਦੇਖੀ ਰਾਮ ਆਉਂਦਾ ਇਹਨੂੰ, ਦੇਖਿਆ
ਬੁੱਬਲੇ ਦੀਆਂ ਚੁੰਡੀਆਂ ਕਰਨੇ ਵਾਲੀਆਂ ਹੋਈਆਂ ਵੇ,
ਹਾਂ।
ਸੁੱਤੀ ਉੱਠੀ ਹੈ।
ਸੁੱਤੀ ਪਈ ਉੱਠੀ ਆ।
ਇਹਨੂੰ ਪਤਾ ਲੱਗ ਗਿਆ ਤਾਂ ਨਾ
ਹੂੰ,
ਹੁਣ ਤਾਂ ਖੋਲਣ ਵੀ ਲੱਗ ਪਈ, ਸਗੋਂ ਐ ਕਰੀ ਜਾਂਦੀ।
ਮੇਰਾ
ਰਾਪਟਾਂ ਖੋਲ ਦਿੰਦੀ ਹੁਣ ਹੱਥ ਨਾਲੇ।
ਗਰਮੀ ਲੱਗਦੀ ਨਿਆਣੇ ਨੂੰ,
ਇਹਨਾਂ ਜਾਂ ਕਾਸ ਹੋਈਆਂ ਵੀ ਹੁੰਦੇ ਰੱਬ ਨੇ, ਫਿਰ ਉਹ ਖੋਲਣ ਦੀ ਵਿੱਚ ਬਾਬਾ।
ਮੇਰਾ ਸੋਨਾ।
ਹਾਂ,
ਗਰਮੀ ਆ।
ਗਰਮੀ ਲੱਗਦੀ ਹੁਣ।
ਨੂਰ ਦਾ ਪਾਪਾ ਕਿੱਥੇ ਗਿਆ?
ਲੈ ਵਿੱਚ ਪਾ ਲਵਾਂ ਨੇ, ਜਾਂ ਚੀਜ਼ੀ ਖਾਣੀ ਹੋਊਗੀ ਖਾ ਲੂਗੀ ਨੂਰ ਮੇਰੀ।
ਹੂੰ,
ਦੇਖੀ ਦੇਖੀ ਕਿਵੇਂ ਦੇਖਦੀ ਮੈਂ, ਵਿੱਚ ਪਾ ਲਈ। ਲੈ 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 ਲੈ।
ਦੇ ਵਿੱਚ ਨਾ ਪਾ ਕਹਿੰਦੀ, ਤੂੰ ਉਰੀ ਰੱਖ ਦੇ ਹੁਣ ਚੀਜੀ ਮੇਰੀ ਆ ਕਹਿੰਦੀ, ਜਿਹੜੀ ਨੂੰ ਹੁਣ ਹੱਥ ਲੱਗ ਗਿਆ ਹੁਣ ਉਹ ਮੇਰੀ ਓ ਆ।
ਹਾਂ।
ਹੁਣ ਅਗਲੀ ਦੀ ਹੈ।
ਪੁੱਤ ਨੂਰੂ ਮੈਨੂੰ ਦੇ ਦੇ ਚੀਜੀ,
ਕਨਾ
ਅਸੀਂ ਚੀਜ਼
ਨੂਰੂ
ਨਾ ਕਰ ਦੇ, ਕਨਾ
ਖਾਂਦਾ ਏ।
ਮੈਨੂੰ ਦੇ ਦੇ।
ਨਾ ਆ ਨਾ ਕਰ ਦੇ ਨਾ।
ਆਏ ਹਾਏ, ਐਂ ਤਾਂ ਮੇਰਾ ਪੁੱਤ ਛਾਊਗਾ। ਉਹ ਤੁਹਾਡੀ।
ਦੇਣਾ ਨਹੀਂ, ਬਸ ਉਹੀ ਕਰਦੀ ਰਹੀ।
ਕਹਿ ਮੈਂ ਖਾਣੀ।
ਖਾਂਦੀ ਤਾਂ ਹੈ ਨਹੀਂ ਮਿੱਠਾ।
ਅਗਲੇ ਦਾ ਦਿਲ ਰੱਖ
ਹਾਂ
ਦੇਖਾ ਜਿੱਦਾਂ ਖਾਂਦੀ ਹੈ।
ਲੈਂਦੀ ਹੈ।
ਚਲੋ ਚਲੋ ਠੀਕ ਆ ਜੀ, ਫਿਰ ਮਿਲਦੇ ਕਿਸੇ ਅਗਲੇ ਬਲੌਗ 'ਚ।
ਚਲੋ
ਨੂਰੂ ਬੁਲਾ ਦੇ ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ ਬੁਲਾਈ, ਬਾਏ ਕਰ
ਬਾਏ। ਪਹਿਲਾਂ ਬਾਏ ਕਰ ਦੇ ਇੱਧਰ,
ਬਾਏ ਕਰੋ,
ਦੇ।
ਬਾਏ ਕਰ ਦੇ ਇੱਧਰ, ਬਾਏ।
ਬਾਏ ਬਾਏ।
ਬਾਏ ਭਾਈ, ਬਾਏ ਬਾਏ ਬਾਏ।